ਜੁਗੋ ਜੁਗ ਅਟਲ ਸਭ ਦਾ ਅਵਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸੋ ਕਿਰਤ ਕਰਨੀ, ਮਿਹਨਤ ਕਰਨੀ, ਕੰਮ ਕਰਨਾ, ਇਹੀ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਨੇ ਸਿੱਖਿਆ ਦਿੱਤੀ ਹੈ। ਸੋ ਜੋ ਕਈ ਸਦੀਆਂ ਤੋਂ ਅਸੀਂ ਗੁਲਾਮ ਸੀ, ਸੋ ਸਾਰਿਆਂ ਨੂੰ ਆਜ਼ਾਦੀ ਹੈ ਜਿਵੇਂ ਜੀਣਾ ਹੈ। ਪਰਮੇਸ਼ਰ ਨੇ ਸਾਰੀ ਤਾਕਤ ਆਪਣੀ ਬਖਸ਼ੀ ਹੈ, ਸਾਰੇ ਭੰਡਾਰੇ ਜੋ ਬਾਹਰ ਬਾਹਰ ਪਾਰ ਬ੍ਰਹਮ ਚ ਹੈ, ਜੋ ਇਹ ਧਰਤੀ 'ਚ ਹੈ, ਪੰਜਾਂ ਤੱਤਾਂ 'ਚ ਹੈ, ਇਹ ਸਰੀਰ ਵੀ ਪੰਜਾਂ ਤੱਤਾਂ ਦਾ ਬਣਿਆ ਹੈ। ਸਰੀਰ ਦੀ ਯਾਤਰਾ ਖਤਮ ਹੋ ਜਾਣੀ ਹੈ। ਸੋ ਪੈਦਾ ਹੋਣਾ, ਜਵਾਨ ਹੋਣਾ, ਬੁੱਢਾ ਹੋਣਾ, ਫਿਰ ਆਖਰੀ ਰੰਗਲੇ ਸੰਸਾਰ ਨੂੰ ਛੱਡ ਜਾਣਾ ਹੈ। ਸਰੀਰ ਦੀ ਯਾਤਰਾ ਖਤਮ ਹੋ ਜਾਣੀ ਹੈ, ਮਨ ਦੀ ਯਾਤਰਾ ਨਹੀਂ, ਇਹ ਨਹੀਂ ਖਤਮ ਹੁੰਦੀ। ਮਨ ਕਦੇ ਬੁੱਢਾ ਨਹੀਂ ਹੁੰਦਾ। ਸੋ ਸਾਡੀਆਂ ਮੌਤਾਂ ਕਈ ਤਰ੍ਹਾਂ ਦੀਆਂ ਹਨ, ਮਰਨ ਕਈ ਤਰ੍ਹਾਂ ਦਾ ਹੈ। ਜੇ ਮਰਨ ਕਈ ਤਰ੍ਹਾਂ ਦਾ ਹੈ ਤਾਂ ਜੀਵਨ ਵੀ ਕਈ ਤਰ੍ਹਾਂ ਦਾ ਹੈ। ਤੂੰ ਪਰੇਸ਼ਾਨ ਨਾ ਹੋ, ਐਸਾ ਜੀਵਨ 'ਚ ਬਦਲਾਵ ਆਏਗਾ, ਕ੍ਰਾਂਤੀ ਆਏਗੀ, ਉਤਸ਼ਾਹ ਆਏਗਾ, ਸਾਰੇ ਉੱਤਰ ਦੀ ਜਾਂਦੇ ਪੂਰਬ ਦੀ ਹੋ ਜਾਣਗੇ। ਆ ਕਰੋਨਾ ਆਇਆ ਨਾ, ਬਹੁਤ ਸਾਰੀ ਸਿੱਖਿਆ ਦੇ ਕੇ ਗਿਆ। ਤੂੰ ਡੀਂਗਾਂ ਮਾਰਦਾ ਹੈ, ਮੇਰੇ ਭਾਈ, ਮੇਰੀ ਪਤਨੀ, ਮੇਰੇ ਬੱਚੇ, ਮੇਰਾ ਘਰ। ਸੋ ਕਹਿੰਦੇ ਸਵੇਰੇ ਦੋ ਤਿੰਨ ਵਜੇ ਘਰੋਂ ਨਿਕਲਦੇ ਹੋ, ਡਰ ਨਹੀਂ ਲੱਗਦਾ? ਨਹੀਂ। ਸੋ ਜੇ ਬਾਹਰ ਮੌਤ ਹੁੰਦੀ ਹੈ ਤੇ ਘਰ ਵੀ ਜ਼ਿਆਦਾ, ਅੱਜ ਨੱਬੇ ਪਰਸੈਂਟ ਘਰਾਂ 'ਚ ਹੁੰਦੀ ਹੈ, ਤੇ ਘਰ ਨੂੰ ਛੱਡਦੀ ਹੈ। ਇਹ ਕਈ ਤਰ੍ਹਾਂ ਦੀ ਮੌਤ ਹੈ। ਆਰਥਿਕ ਮੌਤ, ਜੋ ਧਨ ਸੀ, ਮਾਇਆ ਸੀ, ਉਹ ਆਉਣ ਵਾਲੀ ਬੰਦ ਹੋ ਗਈ। ਜਿਹੜਾ ਕੋਲ ਸੀ ਖਰਚਿਆ ਗਿਆ, ਗਰੀਬ ਹੋ ਗਿਆ, ਦਿਵਾਲੀਆ ਹੋ ਗਿਆ। ਇਹ ਆਰਥਿਕ ਮੌਤ ਹੈ। ਸੋ ਇੱਕ ਮਾਨਸਿਕ ਮੌਤ ਹੈ। ਇਹ ਅੰਦਰ ਚੌਵੀ ਹਜ਼ਾਰ ਸਵਾਸ ਚੱਲਦੇ ਹਨ, ਸੁੱਤਿਆਂ ਵੀ ਚੱਲਦੇ ਹਨ। ਇਹ ਨਵੇਂ ਵਿਚਾਰ ਲੈ ਕੇ ਆਉਂਦੇ ਸੀ, ਇੱਕ ਥਾਂ ਹੀ ਖੜ੍ਹ ਗਿਆ ਸਾਡਾ ਮਨ। ਪਾਗਲ ਬੰਦਾ ਕੀ ਹੁੰਦਾ ਹੈ? ਉਹਦੇ ਵਿਚਾਰ ਰੁਕ ਜਾਂਦੇ ਹਨ, ਉਹਦੀ ਸੋਚ ਇੱਕ ਥਾਂ ਰੁਕ ਜਾਂਦੀ ਹੈ। ਸੋ ਇਹ ਮਾਨਸਿਕ ਮੌਤ ਹੋ ਗਈ। ਇੱਕ ਰਾਜਨੀਤਿਕ ਮੌਤ ਵੀ ਹੁੰਦੀ ਹੈ। ਬਹੁਤ ਦੁਨੀਆ ਮਗਰ ਸੀ। ਸੋ ਇਹ ਨਹੀਂ, ਕੋਈ ਨਹੀਂ ਪੁੱਛਦਾ, ਕੋਈ ਨਹੀਂ ਵੋਟ ਪਾਉਂਦਾ। ਸੋ ਇਹ ਕਈ ਤਰ੍ਹਾਂ ਦੀ ਮੌਤ ਹੈ। ਧਾਰਮਿਕ ਮੌਤ, ਜੇ ਅਸੀਂ ਮਨ ਦੇ ਥੱਲੜੇ ਤਲ ਤੇ ਸੋਚਦੇ ਹਾਂ, ਅਸੀਂ ਪਸ਼ੂ ਹਾਂ। ਉੱਪਰਲੇ ਤਲ ਤੇ ਇਹ ਭਗਤ ਸੋਚਦੇ ਹਨ, ਸੂਰਮੇ ਸੋਚਦੇ ਹਨ, ਪੰਡਤ ਸੋਚਦੇ ਹਨ, ਮੀਆਂ ਸੋਚਦੇ ਹਨ, ਕਾਜ਼ੀ ਸੋਚਦੇ ਹਨ। ਸੋ ਇਹ ਇਹ ਦੁਸ਼ਟ ਜਾਂ ਕਾਇਰ, ਇਹ ਜਿਹੜਾ ਡਰ ਬਣਿਆ ਹੋਇਆ ਹੈ, ਅਸੀਂ ਨਾ ਗਿੱਦੜ ਵਰਗੇ ਹਾਂ। ਗਿੱਦੜ ਸਾਰਿਆਂ ਤੋਂ ਡਰਪੋਕ ਜਾਨਵਰ ਹੈ। ਭਗਤ ਕੀ ਹੈ? ਭਗਤ ਨਾ ਕਿਸੇ ਨੂੰ ਡਰਾਉਂਦਾ ਹੈ, ਨਾ ਡਰਦਾ ਹੈ। ਹਰ ਬਿਨ ਕੋਈ ਮਾਰ ਜਿਵਾਲ ਨਾ ਸਕੈ, ਮਨ ਹੋਏ ਨਿਚਿੰਤ ਨਿਸਲ ਹੋਏ ਰਹੀਐ। ਤੂੰ ਕੀ ਚਿੰਤਾ ਕਰਦਾ ਹੈ? ਸੁਚੇਤ ਹੋ ਜਾ, ਨਿਚਿੰਤ ਹੋ ਜਾ, ਕਾਹਦੀ ਚਿੰਤਾ ਕਰਦਾ ਹੈ? ਸੋ ਇਹ ਕੂਕਰ ਬਿਰਤੀ ਆਉਂਦੀ ਹੈ। ਸੋ ਜਦੋਂ ਮਨ ਦੇ ਛੋਟੇ ਤਲ ਤੇ ਸੋਚਦੇ ਹਾਂ, ਨੀਚੇ ਤਲ ਤੇ, ਫਿਰ ਅਸੀਂ ਪਸ਼ੂ ਹਾਂ। ਕੂਕਰ ਕੀ ਕਰਦਾ ਹੈ? ਇਹ ਡਰਾਉਂਦਾ ਹੈ, ਧਮਕਾਉਂਦਾ ਹੈ, ਖੋਹੰਦਾ ਹੈ। ਸੋ ਹੈ ਅਸੀਂ ਬਾਹਰੋਂ ਚਮੜਾ ਮਨੁੱਖ ਹੈ, ਪਰ ਕੁੱਕਰ ਬਿਰਤੀ ਅਗਾ ਅੰਦਰ ਆ ਗਈ। ਤਨ ਤੋਂ ਤਾਂ ਮਨੁੱਖ ਹਾਂ, ਇਹ ਬਿਰਤੀ ਤੋਂ, ਮਨ ਤੋਂ ਕੂਕਰ ਬਿਰਤੀ। ਸੋ ਕਈ ਜੀਵਨ ਹਨ, ਕਈ ਤਰ੍ਹਾਂ ਦੀਆਂ ਮੌਤਾਂ ਹਨ। ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀਵਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਇਹ ਸਾਨੂੰ ਇਹ ਦੁੱਖ ਚੋਂ ਕੱਢ ਸਕਦੇ ਹਨ। ਸਾਰਾ ਸੰਸਾਰ ਸੁੱਖ ਮੰਗਦਾ ਹੈ, ਕਿ ਮਿਲ ਗਿਆ ਸੁੱਖ? ਨਹੀਂ। ਜੇ ਅਸੀਂ ਕਿੱਲਾਂ ਤੇ ਬੈਠੇ ਆ, ਹਾਏ ਹਾਏ ਕਰਾਂਗੇ। ਇਹ ਮਛਲੀ ਨਾ, ਜਲ ਦੀ ਮਛਲੀ, ਕਹਿੰਦੇ ਪੱਥਰ ਚੱਟ ਕੇ ਆਉਂਦੀ ਹੈ। ਪੱਥਰ ਚੱਟਣਾ ਕੀ ਹੈ? ਪੱਥਰ 'ਚ ਮੂੰਹ ਵੱਜਦਾ ਹੈ ਜਦੋਂ ਲਾਲਚ 'ਚ ਆ ਜਾਂਦੀ ਹੈ, ਹਾਏ ਹਾਏ ਕਰਦੀ, ਜਿਵੇਂ ਕੂਕਰੀ ਨੂੰ ਡੰਡਾ ਪੈਂਦਾ ਹੈ, ਆਵਾਰਾ ਕੂਕਰੀ ਨੂੰ ਹਾਏ ਹਾਏ ਕਰਦੀ ਆਉਂਦੀ ਹੈ। ਜੇ ਅਸੀਂ ਕਿੱਲਾਂ ਤੇ ਬੈਠੇ ਆ ਨਾ, ਫਿਰ ਦੁੱਖ ਲੱਗੇਗਾ। ਦੁੱਖ ਕਿਉਂ ਹੈ, ਇਹ ਸਮਝਣਾ ਪਏਗਾ। ਜਿਵੇਂ ਵਿਦੇਸ਼ ਵਾਲੇ ਸਾਰੇ ਦੁੱਖਾਂ ਦਾ ਇਲਾਜ ਕਰ ਲਿਆ ਹੈ। ਸੋ ਜੇ ਰੁੱਖ ਅਸੀਂ ਕੱਟ ਲਏ, ਇਹ ਪਾਣੀ ਜੀਵਨ ਸੀ, ਪਾਣੀ ਸਾਡਾ ਪਿਤਾ ਸੀ, ਸਾਰੇ ਸੰਸਾਰ ਨੂੰ ਚਲਾ ਰਿਹਾ ਹੈ, ਸਾਰਿਆਂ ਨੂੰ ਹਰਾ ਭਰਾ ਕਰ ਰਿਹਾ ਹੈ। ਜੇ ਇਹਦੀ ਰਮਜ ਸਮਝੀ ਨਹੀਂ, ਸ ਸਾਰਿਆਂ ਨੂੰ ਜੀਵਨ ਬਖਸ਼ਦਾ ਹੈ। ਚਾਹੇ ਮੂਰਖ ਹੈ, ਕੋਈ ਕਿਰਤਕਨ ਹੈ, ਕੋਈ ਹੈ, ਸਾਰਿਆਂ ਨੂੰ ਨਿਰਮਲ ਕਰਦਾ ਹੈ, ਸਾਰਿਆਂ ਦੀ ਪਿਆਸ ਬੁਝਾਉਂਦਾ ਹੈ। ਸੋ ਵਿਰਲੇ ਹਨ ਜੋ ਸੱਚ ਦੇ ਵਪਾਰੀ ਹਨ, ਜੋ ਸਮਝਦੇ ਹਨ। ਇਹ ਕਰ ਕਈ ਤਰ੍ਹਾਂ ਦੀ ਸਾਡੀ ਮੌਤ ਹੁੰਦੀ ਹੈ। ਇੱਕ ਅੰਦਰੋਂ ਅਧਿਆਤਮਕ ਮੌਤ ਹੋ ਜਾਂਦੀ ਹੈ, ਅੰਦਰੋਂ ਉੱਠਣਾ ਸੀ, ਇਹ ਧੁਨ ਤੋਂ ਇੱਥੋਂ ਆਵਾਜ਼ ਹਵਾ ਨਿਕਲੀ, ਅਗਾਂਹ ਜਾਂਦੀ ਜਾਂਦੀ ਦਿਲ ਤੇ ਆ ਗਈ, ਇੱਥੇ ਸ਼ਬਦ ਬਣਿਆ। ਟੁਰਦੇ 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 ਗਲੇ ਕੰਠ ਤੱਕ ਪਿੱਛੋਂ ਤੇ ਹਵਾ ਆ ਰਹੀ ਹੈ, ਅੱਗੇ ਜੀਭਾ ਬੋਲ ਰਹੀ ਹੈ। ਠੀਕ ਹੈ, ਜੀਭਾ ਇੱਕ ਬਰਤਨ ਹੈ, ਜਿਵੇਂ ਕੜਛੀ ਹੈ, ਜੋ ਭਾਂਡੇ 'ਚ ਹੋਏਗਾ ਨਾ ਕੜਛੀ ਨੇ ਤੇ ਉਹੀ ਪਰੋਸਣਾ ਹੈ। ਸੋ ਧੁਰੋਂ ਆਏਗੀ, ਇਹ ਚੌਵੀ ਹਜ਼ਾਰ ਸਵਾਸ ਨਵੇਂ ਆਉਣਗੇ, ਖੋਜ ਕਰਨੀ ਪਏਗੀ। ਜੇ ਹੱਥ ਤੇ ਹੱਥ ਧਰ ਕੇ ਬਹਿ ਗਏ ਨਹੀਂ, ਜੇ ਮੂੰਹ 'ਚ ਪ੍ਰਸ਼ਾਦਾ ਪਾਂਗੇ, ਰੋਟੀ ਪਾਂਗੇ, ਛਕਾਂਗੇ ਤਾਂ ਹੀ ਇਹ ਭੁੱਖ। ਸੋ ਮੌਤੋਂ ਬੁਰੀ ਹੈ ਇਹ ਭੁੱਖ। ਇਹ ਆਖਰੀ ਔਰ ਪਹਿਲਾ ਮੌਕਾ ਮਿਲਿਆ, ਮੈਂ ਇੱਕ ਲੱਤ ਤੇ ਖੜਾ ਖੜ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਮਾਥੈ ਜੋ ਧੁਰ ਲਿਖਿਆ ਸੋ ਮੇਟ ਨਾ ਸਕੈ ਕੋਏ। ਨਾਨਕ ਜੋ ਲਿਖਿਆ ਸੋ ਵਰਤਦਾ, ਸੋ ਬੂਝੈ ਜਿਸ ਨੂੰ ਨਦਰ ਹੋਏ। ਸ ਇਹ ਦਿਵ ਦ੍ਰਿਸ਼ਟੀ ਤਰਲੋਚਨ ਤੀਜੀ ਅੱਖ ਖੋਲ੍ਹਣੀ ਪਏਗੀ। ਜਿਹੜਾ ਕਹਿੰਦਾ ਮੈਂ ਸੰਤ ਹਾਂ, ਸੰਤ ਨਹੀਂ ਹੈ। ਸੋ ਇਹ ਨਿੱਕੇ ਨਿੱਕੇ ਹਾਰਾਂ ਮੰਨਣੀਆਂ ਪੈਣਗੀਆਂ ਵੱਡੀ ਜਿੱਤ ਪ੍ਰਾਪਤ ਕਰਨ ਲਈ। ਤੂੰ ਕਬਾੜੀਆ ਸੋਚ ਛੱਡ ਦੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਦੋ ਸੌ ਉਨਤਾਲੀ ਸਾਲ ਜੀ ਕੇ ਸਾਨੂੰ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਸੋ ਪੈਰਾਂ ਨਾਲ ਟੁਰਨਾ ਪਏਗਾ ਤਾਂ ਪੈਂਡਾ ਘਟੇਗਾ।
ਸੋ ਮਨ ਦਾ ਸਾਰਾ ਖੇਲ ਹੈ। ਉੱਪਰੋਂ ਉੱਪਰ ਇਹ ਇੱਥੇ ਉੱਪਰ ਨਾ ਠਾਕਰ ਹੈ, ਅਖਰੋਟ ਵਰਗਾ ਹੈ, ਅੱਗੇ ਨਿੱਕਾ ਜਿਹਾ ਪੁਰਜਾ ਬਦਾਮ ਵਰਗਾ ਹੈ। ਇਹਦਾ ਫੈਸਲਾ ਚੱਲਦਾ ਇੱਥੇ। ਜੇ ਕਾਲੇ ਲੇਖ ਲਿਖੇ ਹਨ, ਜੋ ਭਾਂਡੇ 'ਚ ਹੈ ਉਹੀ ਨਿਗਲੇਗਾ, ਉਹੀ ਕੜਛੀ ਹੈ ਜ਼ਬਾਨ। ਅੰਦਰੋਂ ਪਿੱਛੋਂ ਧੁਰੋਂ ਆਉਂਦੀ ਹੈ ਗੁਰਬਾਣੀ ਸ਼ਬਦ, ਸੋ ਫਿਰ ਦਿਲ ਤੇ ਜਾਂਦੀ ਹੈ, ਇੱਥੇ ਸ਼ਬਦ ਬਣਦਾ ਹੈ। ਫਿਰ ਟੁਰਦੇ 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 ਗਲੇ ਤੱਕ, ਕੰਠ ਤੱਕ, ਅੱਗੇ ਜੀਭਾ ਬਿਆਨ ਕਰਦੀ ਹੈ। ਵਾਪਸ ਫਿਰ ਉਲਟੀ ਗੰਗਾ, ਫਿਰ ਕੰਨ ਸਰਵਣ ਕਰਦੇ ਹਨ, ਵਾਪਸ ਫਿਰ ਦਸਵੇਂ ਦਰਵਾਜ਼ੇ 'ਚ ਜਾਂਦੀ ਹੈ। ਐਸਾ ਗੋਲਕ ਧਾਰੇ 'ਚ ਸਿਸਟਮ ਚੱਲ ਰਿਹਾ ਹੈ। ਇਹ ਵਿਰਲੇ ਨੂੰ ਸਮਝ ਆਉਂਦੀ ਹੈ। ਨਾ ਕੋਈ ਮਰਦਾ ਹੈ, ਨਾ ਜੰਮਦਾ ਹੈ, ਸਾਰਾ ਕੁਛ ਇੱਥੇ ਹੀ ਤਬਦੀਲ ਹੋ ਰਿਹਾ ਹੈ। ਜਿਵੇਂ ਫੈਕਟਰੀ 'ਚ ਜਿਉਂ ਜਿਉਂ ਮੁਨਾਫਾ ਹੋਈ ਜਾਂਦਾ, ਤਿਉਂ ਤਿਉਂ ਹੋਰ ਹੋਰ ਅੱਗੇ ਕਾਰੋਬਾਰ ਵਧੀ ਜਾਂਦਾ। ਇੱਕ ਟਰੱਕ, ਦੋ ਟਰੱਕ, ਦਸ ਟਰੱਕ, ਸੌ ਟਰੱਕ ਹੈ, ਤਿੰਨ ਚਾਰ ਸੌ ਟਰੱਕ ਹੈ। ਇਹ ਸਭ ਕੁਛ ਪਰਮੇਸ਼ਰ ਨੇ ਇੱਕੋ ਵਾਰੀ ਭੰਡਾਰੇ ਭਰੇ ਹਨ। ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ। ਸੋ ਸਭ ਤੋਂ ਵੱਡਾ ਕੀ ਹੈ? ਸਭ ਤੋਂ ਵੱਡਾ ਪਰਮੇਸ਼ਰ ਹੈ, ਉਦੋਂ ਵੱਡਾ ਉਹਦੀ ਹੋਂਦ ਹੈ, ਅਸੀਂ ਮਨੁੱਖ ਹਾਂ। ਸੋ ਸਾਡੇ ਕੂਕਰ ਬਿਰਤੀ, ਇਹ ਗਿੱਦੜ ਬਿਰਤੀ, ਇਹ ਸੱਪ ਬਿਰਤੀ, ਇਹ ਬਾਂਦਰਾ ਬਿਰਤੀ। ਸੋ ਜਿਵੇਂ ਸੰਸਕ੍ਰਿਤ ਦਾ ਸ਼ਬਦ ਹੈ, ਸੋ ਇਹ ਕਈ ਬਿਰਤੀਆਂ ਆਉਂਦੀਆਂ ਹਨ। ਸਾਰਾ ਭਾਵਨਾ ਦਾ ਖੇਲ ਹੈ, ਸਾਡੀ ਸੋਚ ਦਾ ਹੈ। ਸੋ ਇਹ ਆਪਣੇ ਪਸ਼ੂ ਆਪਣੇ ਖੇਤ 'ਚ ਹੀ ਵੜਿਆ ਹੈ, ਕਿਹਨੂੰ ਲਾਂਭਾ ਦਈਏ? ਆਪਣੇ ਆਪ ਦਾ ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ, ਸਾਰੇ ਗੁਣ ਬਖਸ਼ ਕੇ। ਸੋ ਜਦੋਂ ਬੱਚਾ ਹੁੰਦਾ ਹੈ ਨਿਰਮਲ ਹੁੰਦਾ ਹੈ, ਜਦੋਂ ਅਸੀਂ ਸੰਸਾਰ ਚੋਂ ਗਏ ਮੈਲ ਆ ਰਹੀ ਹੈ, ਬਦਬੂ ਹੈ, ਸੋ ਮੈਲੇ ਹੋ ਕੇ ਗਏ। ਸੋ ਪੇਟ ਚੋਂ ਨਹੀਂ ਕੋਈ ਸਿੱਖਦਾ, ਬਾਹਰੋਂ ਵੀ ਸਿੱਖਣਾ ਪਏਗਾ। ਇਹ ਕੁਛ ਜੋ ਡਰਦਾ ਹੈ ਉਹ ਡਰਪੋਕ ਹੈ ਜਾਂ ਦੁਸ਼ਟ ਹੈ, ਕੋਈ ਰਿਸਕ ਹੀ ਨਹੀਂ ਲੈਂਦਾ, ਰਿਸਕ ਲੈਣਾ ਪਏਗਾ। ਸੋ ਜੇ ਘਰੋਂ ਨਿਕਲੇ ਨਾ, ਨਹੀਂ ਠੀਕ ਹੈ, ਜੇ ਹੱਥ 'ਚ ਬੈਟਰੀ ਖੂਹ 'ਚ ਡਿੱਗਣਾ ਆਪਣੀ ਗਲਤੀ ਹੈ। ਭਗਤ ਕੀ ਹੈ? ਨਾ ਕਿਸੇ ਨੂੰ ਡਰਾਉਂਦਾ ਹੈ, ਨਾ ਡਰਦਾ ਹੈ, ਬੇਪਰਵਾਹ ਰਹਿੰਦਾ ਹੈ। ਲਾਪਰਵਾਹ ਨਹੀਂ ਹੋਣਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ, ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।